ਮੇਰੇ ਕੋਲੇ ਲਫ਼ਜ਼ ਹੀ ਨਹੀਂ ਹੈ। ਇੰਨੀ ਗਰਮੀ 'ਚ, ਇੰਨੀ ਧੁੱਪੇ ਸਕੂਟਰ ਤੇ ਮੋਟਰਸਾਈਕਲਾਂ ਤੇ ਮਾਵਾਂ ਧੁੱਪੇ ਖੜੀਆਂ ਐ, ਕੀ ਕਹਾਂ ਮੈਂ ਜੀ। ਆਹ ਦੇਖ ਲਓ ਸਾਰੇ ਪਾਸੇ ਕੈਮਰਾ ਘੁਮਾ ਕੇ, ਗਰਮੀ ਕਿੰਨੀ ਹੈ ਪੰਤਾਲੀ ਡਿਗਰੀ ਹੈ।
ਜੀ,
ਅਸੇ ਪਿਆਰ ਹੈ, ਸ਼ਹੀਦ baint singh ਦਾ ਸਤਿਕਾਰ ਹੈ। ਤੇਰਾਂ ਤਰੀਕ ਨੂੰ ਮੈਂ ਇੰਟਰਵਿਊ ਦਿੱਤਾ ਮੈਂ ਇੰਟਰਵਿਊ ਵਾਲੇ ਨੂੰ ਕਿਹਾ, ਇੰਟਰਵਿਊ ਵਾਲੇ ਨੂੰ ਮੈਂ ਕਿਹਾ ਵੀਹ ਤਰੀਕ ਆ ਲੈਣ ਦੇ, ਆਪਣੇ ਮੂੰਹੋਂ ਕਹਾਂਗੇ।
ਜੀ,
ਹੁਣ ਫੇਰ ਉਹ ਕਹਿੰਦੇ ਜੀ ਹਾਂ। ਮੈਂ ਕਿਹਾ, ਕਹਿੰਦੇ ਹੁਣ ਕਿੰਨਾ ਉਹ ਹੈ ਵੋਟ? ਮੈਂ ਕਿਹਾ ਜੀ ਪੱਚੀ ਤਰੀਕ ਨੂੰ ਕਹੋਗੇ ਵੀ ਸਾਰਿਆਂ ਦਾ ਪਤੀ ਮਾਂਜਿਆ ਗਿਆ ਬਸ ਹੁਣ ਸਾਰਿਆਂ ਦਾ ਮਾਂਜਿਆ ਗਿਆ।
ਜੀ।
ਹੁਣ ਤੁਹਾਨੂੰ ਦੱਸਤੀ ਗੱਲ ਬਈ ਸੱਠ ਤੋਂ ਸੱਤਰ ਪਰਸੈਂਟ ਵੋਟ ਆਪਾਂ ਨੂੰ ਪਊਗੀ, ਬਾਕੀ ਤਿੰਨਾਂ ਚਾਰਾਂ ਚ ਡਿਵਾਈਡ।
ਕਿਵੇਂ ਕਿਵੇਂ ਲੱਗੀਆਂ ਗੱਲਾਂ ਬਾਤਾਂ
ਸਾਨੂੰ ਬਹੁਤ ਵਧੀਆ ਲੱਗੀਆਂ ਜੀ, ਬਹੁਤ ਸੋਹਣੀਆਂ ਲੱਗੀਆਂ ਵੀ।
ਜੀ?
ਹਾਂ, ਅਸੀਂ ਤਾਂ ਵੋਟ ਪਾਵਾਂਗੇ ਇਸੇ ਨੂੰ ਜੀ।
ਕੀ ਮਨ ਬਣਾਇਆ ਹੁਣ
ਹਾਂਜੀ, ਬਣਾਇਆ ਜੀ। ਅਸੀਂ ਤਾਂ ਪਰਸੋਂ ਚੌਥੇ ਦਾ ਵੀ ਬਣਾਇਆ ਹੋਇਆ ਮਨ ਤਾਂ ਜੀ।
ਪਾਰਟੀ ਬਾਈ ਤੋਂ ਉੱਪਰ ਉੱਠ ਕੇ ਲੋਕ ਇੱਥੇ ਹੁਣ ਸਾਰੀਆਂ ਪਾਰਟੀਆਂ ਦੇ ਬੰਦੇ ਇਸ ਪਿੰਡ 'ਚ ਖੜੇ ਆ, ਪਰ ਸਾਰੇ ਇੱਧਰ ਝੁਕਾਅ ਹੋ ਗਿਆ।
ਜੀ?
ਦੇਖ ਲਓ ਕਿੱਡੀ ਤਗੜੀ ਰੌਣਕ ਆ।
ਜੀ।
ਸਾਨੂੰ ਇੱਥੇ ਸਤਾਰਾਂ ਅਠਾਰਾਂ ਸਾਲ ਹੋ ਗਏ ਰਹਿੰਦਿਆਂ ਨੂੰ, ਅਸੀਂ ਇੱਦਾਂ ਇੰਨਾ ਫੇਰ ਬਦਲ ਕਦੇ ਨਹੀਂ ਵੇਖਿਆ। ਸਾਡੇ ਤੇ ਬਾਬਰ ਨੇ ਅੱਤਿਆਚਾਰ ਕੀਤੀ, ਸਾਡੇ ਤੇ ਅਬਦਾਲੀ ਨੇ ਕੀਤੀ, ਸਾਡੇ ਤੇ ਔਰੰਗਜ਼ੇਬ ਨੇ ਕੀਤੀ, ਸਾਡੇ ਤੇ ਅੰਗਰੇਜ਼ਾਂ ਨੇ ਕੀਤੇ, ਦਿੱਲੀ ਨੇ ਸਾਨੂੰ ਨਹੀਂ ਬਖਸ਼ਿਆ। ਇਸ ਟਾਈਮ ਸਾਡੀ ਕੌਮ ਦੀ ਢੱਠੀ ਹੋਈ ਪੱਗ ਭਾਈ ਸਰਬ ਸਿੰਘ ਸਿਰ ਤੇ ਰੱਖਣ ਆ ਗਏ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਨ ਮਨ ਧਨ ਇਹਨਾਂ ਦੇ ਨਾਲ ਚੱਲਾਂਗੇ। ਇਹੀ ਬੇਨਤੀ ਅੱਗੇ ਕਰਦੇ ਲੋਕ ਹੋਰ ਵੀ ਸਾਰੇ ਇਸ ਤਰ੍ਹਾਂ ਹੀ ਕਰਨ।
ਦੋਸਤੋ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਜਗਸੀਰ ਸਿੰਘ ਸੰਧੂ ਅੱਜ ਪਹੁੰਚਿਆਗਾ ਹਲਕਾ faridkot ਦੇ ਵਿੱਚ। lok sabha ਹਲਕਾ faridkot ਤੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਚੋਣ ਲੜ ਰਹੇ ਆ ਤੇ ਸਰਬਜੀਤ ਸਿੰਘ ਨੇ ਅੱਜ ਜਿਹੜਾ ਇੱਧਰ ਮਾਰਚ ਹੈ ਉਹ ਕੱਢਿਆ ਹੋਇਆ ਹੈਗਾ। ਇਹ ਮਾਰਚ ਅੱਜ ਇਤਿਹਾਸਕ ਪਿੰਡ ਭਾਈ ਰੂਪਾ ਤੋਂ ਸ਼ੁਰੂ ਹੋਇਆ। ਭਾਈ ਰੂਪਾ ਤੋਂ ਸ਼ੁਰੂ ਹੋ ਕੇ ਅੱਗੇ ਪਿੰਡਾਂ ਦੇ ਵਿੱਚ ਦੀ ਵੱਧਦਾ ਆ ਰਿਹਾ, ਕਿਉਂਕਿ ਪਹਿਲਾਂ ਇਹਨਾਂ ਨੇ ਭਾਈ ਰੂਪਾ ਦੇ ਵਿੱਚ ਅੱਜ ਆਨੰਦ ਸਾਹਿਬ ਦਾ ਪਾਠ ਕਰਕੇ, ਅਰਦਾਸ ਕਰਕੇ ਆਪਣਾ ਦਫ਼ਤਰ ਖੋਲ੍ਹਿਆ ਤੇ ਦਫ਼ਤਰ ਖੋਲ੍ਹਣ ਤੋਂ ਬਾਅਦ ਇਹ ਮਾਰਚ ਵੱਖ-ਵੱਖ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ ਹੁਣ ਪਹੁੰਚਿਆ ਘੰਡਾ ਬੰਨੇ। ਸੋ ਅੱਜ ਆਓ ਤੁਹਾਨੂੰ ਦਿਖਾਉਂਦੇ ਆ ਇਸ ਮਾਰ- ਮਾਰਚ ਦੀਆਂ ਕੁਝ ਝਲਕੀਆਂ। ਦੋਸਤੋ, ਇਸ ਵੇਲੇ ਭਾਈ ਸਰਬਜੀਤ ਸਿੰਘ ਸਾਡੇ ਨਾਲ ਨੇਗੇ, ਉਹਨਾਂ ਨੂੰ ਪੁੱਛਦੇ ਆ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਜੀ।
ਬਹੁਤ ਵਧੀਆ ਹੰਗਾਰਾ ਜੀ, ਬਹੁਤ ਉਤਸ਼ਾਹ ਹੈ। ਮੇਰੇ ਕੋਲੇ ਲਫ਼ਜ਼ ਹੀ ਨਹੀਂ ਹੈ। ਇੰਨੀ ਗਰਮੀ 'ਚ, ਇੰਨੀ ਧੁੱਪੇ ਸਕੂਟਰ ਤੇ ਮੋਟਰਸਾਈਕਲਾਂ ਤੇ ਮਾਵਾਂ ਧੁੱਪੇ ਖੜੀਆਂ ਐ, ਕੀ ਕਹਾਂ ਮੈਂ ਜੀ। ਆਹ ਦੇਖ ਲਓ ਸਾਰੇ ਪਾਸੇ ਕੈਮਰਾ ਘੁਮਾ ਕੇ, ਗਰਮੀ ਕਿੰਨੀ ਹੈ ਪੰਤਾਲੀ ਡਿਗਰੀ ਹੈ।
ਜੀ, ਜੀ ਜੀ
ਬਸ ਇਹ ਪਿਆਰ ਹੈ, ਸ਼ਹੀਦ baint singh ਦਾ ਸਤਿਕਾਰ ਹੈ ਇਹ।
ਜੀ।
ਲੋਕਾਂ ਦੇ ਦਿਲਾਂ ਦੇ ਵਿੱਚ ਸ਼ਹੀਦ ਭਾਈ baint singh ਦਾ ਇਹ ਸਤਿਕਾਰ ਹੈ ਬਸ।
ਕਿਹਦੇ ਨਾਲ ਮੁਕਾਬਲਾ ਮੰਨ ਰਹੇ ਹੋ ਆਪਦਾ ਜੀ?
ਕਿਸੇ ਨਾਲ ਨਹੀਂ ਜੀ, ਸੱਤਰ ਪਰਸੈਂਟ ਵੋਟ ਇਕੱਲੇ ਨੂੰ ਪਊਗੀ, ਵੱਧਦੀ ਜਾ ਰਹੀ ਹੈ। ਪਹਿਲਾਂ ਮੈਂ ਸੱਠ ਪਰਸੈਂਟ ਕਹਿੰਦਾ ਸੀ ਪਹਿਲਾਂ ਜੀ।
ਜੀ।
ਤੇਰਾਂ ਤਰੀਕ ਨੂੰ ਮੈਂ ਇੰਟਰਵਿਊ ਦਿੱਤਾ ਮੈਂ ਇੰਟਰਵਿਊ ਵਾਲੇ ਨੂੰ ਕਿਹਾ, ਮੈਂ ਕਿਹਾ ਵੀਹ ਤਰੀਕ, ਬਾਈ ਜੀ ਨੂੰ ਬੰਦ ਕਰ ਲਓ ਟੂਟੂ।
ਜੀ, ਜੀ।
ਮੈਂ ਇਹਨਾਂ ਨੂੰ ਕਿਹਾ ਇੰਟਰਵਿਊ ਵਾਲੇ ਨੂੰ, ਮੈਂ ਕਿਹਾ ਵੀਹ ਤਰੀਕ ਆ ਲੈਣ ਦੇ, ਆਪਣੇ ਮੂੰਹੋਂ ਕਹਾਂਗੇ।
ਹੁਣ ਫੇਰ ਉਹ ਕਹਿੰਦੇ ਜੀ ਹਾਂ। ਮੈਂ ਕਿਹਾ, ਕਹਿੰਦੇ ਹੁਣ ਕਿੰਨਾ ਉਹ ਹੈ ਵੋਟ? ਮੈਂ ਕਿਹਾ ਜੀ ਪੱਚੀ ਤਰੀਕ ਨੂੰ ਕਹੋਗੇ ਵੀ ਸਾਰਿਆਂ ਦਾ ਪਤੀ ਮਾਂਜਿਆ ਗਿਆ।
ਜੀ।
ਬਸ ਹੁਣ ਸਾਰਿਆਂ ਦਾ ਮਾਂਜਿਆ ਗਿਆ। ਹੁਣ ਤੁਹਾਨੂੰ ਦੱਸਤੀ ਗੱਲ ਬਈ ਸੱਠ ਤੋਂ ਸੱਤਰ ਪਰਸੈਂਟ ਵੋਟ ਆਪਾਂ ਨੂੰ ਪਊਗੀ, ਬਾਕੀ ਤਿੰਨਾਂ ਚਾਰਾਂ ਚ ਡਿਵਾਈਡ ਹੋ
ਜਿਵੇਂ ਬਾਈ ਦੀਪ ਸਿੱਧੂ ਕਹਿੰਦੇ ਹੁੰਦੇ, ਕਲਾ ਵਰਤ ਰਹੀ ਹੈ।
ਪੂਰੀ ਪੂਰੀ। ਮੈਂ ਅਨਐਕਸਪੈਕਟਡ ਕੰਮ ਹੋ ਗਿਆ ਜੀ, ਇੰਨੀ ਆਸ ਨਹੀਂ ਸੀ। ਇਹ ਤਾਂ ਫਾਈਟ ਤੋਂ ਵੀ ਬਾਹਰ ਹੀ ਹੋ ਗਿਆ ਕੰਮ, ਇਹ ਤਾਂ ਹੋਰੇ ਕੁਝ ਬਣਾਤਾ ਮਹਾਰਾਜ ਨੇ।
Thank you ਜੀ, ਧੰਨਵਾਦ ਜੀ।
ਹਾਂ ਜੀ।
ਹਾਂਜੀ ਹਾਂਜੀ, ਸਾਨੂੰ ਬਹੁਤ ਵਧੀਆ ਲੱਗੀਆਂ ਜੀ, ਬਹੁਤ ਸੋਹਣੀਆਂ ਲੱਗੀਆਂ ਵੀ।
ਇੱਥੇ ਆਏ ਹੋਗੇ, ਕਿਵੇਂ ਲੱਗੀਆਂ ਗੱਲਾਂ ਬਾਤਾਂ ਜੀ?
ਹਾਂ, ਅਸੀਂ ਤਾਂ ਵੋਟ ਪਾਵਾਂਗੇ ਇਸੇ ਨੂੰ ਜੀ।
ਕੀ ਮਨ ਬਣਾਇਆ ਹੁਣ,
ਹਾਂਜੀ ਹਾਂਜੀ, ਬਣਾਇਆ ਜੀ। ਅਸੀਂ ਤਾਂ ਪਰਸੋਂ ਚੌਥੇ ਦਾ ਵੀ ਬਣਾਇਆ ਵਾ ਮੰਨਤਾ ਜੀ। ਹਾਂ, ਅਸੀਂ ਤਾਂ ਇਸੇ ਨੂੰ ਪਾਉਣੀ ਆ, ਸਿੱਖੀ ਨੂੰ ਹੀ।
ਕਿਵੇਂ ਲੱਗਿਆ ਤੁਹਾਨੂੰ ਇਹ ਆ ਸੁਣਿਆ?
ਵਧੀਆ ਲੱਗਿਆ, ਵਧੀਆ ਲੱਗਿਆ।
ਪਾਵੇਂਗੀ ਵੋਟ?
ਪਾਵਾਂਗੇ, ਪਰ ਸਾਡੀ ਕਣਕ ਚਾਲੂ ਕਰ ਦਿਓ।
ਓਕੇ,
ਹਾਂ, ਆਹ ਨਾ ਹੋਵੇ ਗਰੀਬਾਂ ਨੂੰ ਤਾਂ ਕਣਕਾਂ ਤਾਂ ਹੀ ਆ। ਹੈਂ, ਸਾਡੇ ਕਿਹੜਾ ਕੋਠਿਆਂ ਤੇ ਬੀਜੀ ਆ, ਸਾਡੀ ਉਹ ਵੀ ਬੰਦ ਕਰਤੀ।
ਓ ਠੀਕ ਹੈ।
ਹੈਂ, ਤੇ ਜਿਹੜੇ
ਨਹੀਂ, ਇੱਕ ਵਾਰ ਹੁਣ ਪੰਥ ਦੀ ਗੱਲ ਹੋ ਰਹੀ ਹੈ, ਇੱਕ ਵਾਰ ਕਣਕ ਦੀ ਗੱਲ ਹੋ ਰਹੀ ਹੈ।
ਉਹ ਤਾਂ ਫਿਰ ਪੁੱਤ ਬਈ ਹੋਣੀ ਆ।
ਓਕੇ, ਠੀਕ ਹੈ ਜੀ।
ਪੰਥ ਦੀ ਗੱਲ ਵੀ ਹੋਣੀ ਆ, ਪੰਥ ਮਗਰ ਵੀ ਜਾਣਾ, ਪੰਥ ਮਗਰ ਵੀ ਜਾਵਾਂਗੇ।
ਜੀ ਠੀਕ ਠੀਕ ਹੈ।
ਹਾਂ।
ਸੋ ਇਸ ਵੇਲੇ ਭਾਈ ਸਰਬਜੀਤ ਸਿੰਘ ਦਾ ਕਾਫਲਾ ਪਹੁੰਚਿਆ ਪਿੰਡ ਫੂਲੇਵਾਲਾ, ਤੇ ਫੂਲੇਵਾਲਾ ਤੋਂ ਇੱਕ ਸੱਜਣ ਸਾਡੇ ਨਾਲ ਨੇਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਆ ਤੁਹਾਡਾ?
ਕਰਨੈਲ ਸਿੰਘ ਜੀ।
ਕਰਨੈਲ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਦੀ ਅਰਦਾਸ ਜੋੜ ਕੇ ਬੇਨਤੀ ਆ ਸੰਗਤਾਂ ਨੂੰ ਕਿ ਭਾਈ baint singh ਦੇ ਪੁੱਤਰ ਭਾਈ ਸਰਬਜੀਤ ਸਿੰਘ ਜਿਹੜੀ ਬਹੁਤ ਵੱਡੀ ਲੀਡ ਨਾਲ ਅੱਗੇ ਵਧ ਰਹੇ ਆ। ਸਾਡੇ ਫੂਲੇ ਵਾਲੇ ਇਸ ਪਿੰਡ ਨੇ ਬਹੁਤ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਇਸੇ ਤਰ੍ਹਾਂ ਹੀ ਬੇਨਤੀ ਕਰਦੇ ਅਗਲੇ ਪਿੰਡਾਂ ਵਾਲੇ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਸਹਿਯੋਗ ਦੇਣ।
ਜਿਵੇਂ ਜਿਵੇਂ ਪਾਰਟੀ ਬਾਜ਼ੀਆਂ ਨੇਗੀਆਂ, ਹਰ ਵਾਰ ਹੁੰਦਾ ਇਲੈਕਸ਼ਨ ਦੇ ਵਿੱਚ ਹਰੇਕ ਪਾਰਟੀ ਆਪਣਾ ਪੋਲਿੰਗ ਬੂਥ ਲਾਉਂਦੀ ਆ, ਕਿਸ ਤਰ੍ਹਾਂ ਦਾ ਮਤਲਬ ਮਾਹੌਲ ਚਾਹੁੰਦੇ ਹੋ ਤੁਸੀਂ ਇੱਥੇ?
ਹਰ ਵਾਰੀ ਇਸ ਤਰ੍ਹਾਂ ਹੁੰਦੇ ਵੀ ਆਪਦੀ ਆਪਦੀ ਪਾਰਟੀਆਂ ਲੋਕੀ ਜੁੜੇ ਹੁੰਦੇ ਸੀ।
ਹੂੰ
ਇਹ ਇੱਕ ਬੜੀ ਇੱਕ ਸ਼ਲਾਘਾਯੋਗ ਗੱਲ ਹੈ ਕਿ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਲੋਕ ਇੱਥੇ ਹੁਣ ਸਾਰੀਆਂ ਪਾਰਟੀਆਂ ਦੇ ਬੰਦੇ ਇਸ ਪਿੰਡ 'ਚ ਖੜ੍ਹੇ ਆ, ਪਰ ਸਾਰੇ ਇੱਧਰ ਝੁਕਾਅ ਹੋ ਗਿਆ।
ਜੀ
ਦੇਖ ਲਓ ਕਿੱਡੀ ਤਕੜੀ ਰੌਣਕ ਆ।
ਜੀ।
ਸਾਨੂੰ ਇੱਥੇ ਸਤਾਰਾਂ ਅਠਾਰਾਂ ਸਾਲ ਹੋ ਗਏ ਰਹਿੰਦਿਆਂ ਨੂੰ, ਅਸੀਂ ਇੱਦਾਂ ਇੰਨਾ ਫੇਰ ਬਦਲ ਕਦੇ ਨਹੀਂ ਵੇਖਿਆ,
ਕਿਸ ਕਿਸੇ ਉਮੀਦਵਾਰ ਦੇ ਆਉਣ ਤੇ ਇੰਨਾ ਇਕੱਠ ਨਹੀਂ ਦੇਖਿਆ ਜੀ।
ਨਹੀਂ ਹੋਇਆ ਕਦੇ, ਅੱਜ ਪਹਿਲੀ ਵਾਰ ਹੋਇਆ, ਬੜੀ ਬਹਿਸ ਹੋਇਆ।
ਜੀ,
ਸਾਡੇ 'ਤੇ ਬਾਬਰ ਨੇ ਅੱਤਿਆਚਾਰ ਕੀਤੀ, ਸਾਡੇ 'ਤੇ ਅਬਦਾਲੀ ਨੇ ਕੀਤੀ, ਸਾਡੇ 'ਤੇ ਔਰੰਗਜ਼ੇਬ ਨੇ ਕੀਤੀ, ਸਾਡੇ 'ਤੇ ਅੰਗਰੇਜ਼ਾਂ ਨੇ ਕੀਤੇ, ਦਿੱਲੀ ਨੇ ਸਾਨੂੰ ਨਹੀਂ ਬਖਸ਼ਿਆ। ਇਸ ਟਾਈਮ ਸਾਡੀ ਕੌਮ ਦੀ ਢੱਠੀ ਹੋਈ ਪੱਗ ਭਾਈ ਸਰਬ ਸਿੰਘ ਸਿਰ 'ਤੇ ਰੱਖਣ ਆ ਗਏ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਨ ਮਨੋ ਤਨ ਮਨ ਧਨ ਇਹਨਾਂ ਦੇ ਨਾਲ ਚੱਲਾਂਗੇ। ਇਹੀ ਬੇਨਤੀ ਅੱਗੇ ਕਰਦੇ ਲੋਕ ਹੋਰ ਵੀ ਸਾਰੇ ਇਸ ਤਰ੍ਹਾਂ ਹੀ ਕਰਨ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।